ਸਟਾਰਟ। ਪੰਜਾਂ ਦਰਿਆਵਾਂ ਦੇ ਜਾਇਆਂ ਨੇ ਚਾਹੇ ਉਹ ਸ਼ਹਿਰਾਂ ਵਿਚ ਜੰਮੇ ਨੇ ਅਤੇ ਚਾਹੇ ਪਿੰਡਾਂ ਵਿਚ ਖੇਤੀ ਵਿਚ, ਸਭ ਨੇ ਹੱਥ ਅਜ਼ਮਾਇਆ ਹੈ ਡੰਡੀ। ਉਹ ਖੇਤੀ ਚਾਹੇ ਘਰ ਵਿਚ ਲਾਈਆਂ ਹਰੀਆਂ ਮਿਰਚਾਂ ਦੀ ਹੋਵੇ ਅਮਰੂਦ ਦੀ ਹੋਵੇ ਫੁੱਲਾਂ ਦੀ ਹੋਵੇ ਅਤੇ ਚਾਹੇ ਕਣਕ ਦੀ। ਪੰਜਾਬ ਵਿਚ ਜਨਮ ਲੈਣ ਵਾਲਾ ਹਰ ਇਨਸਾਨ ਉਗਾਉਣ ਵਸਾਉਣ ਸਜਾਉਣ ਅਤੇ ਵਧਾਉਣ ਦੇ ਗੁਣ ਆਪਣੇ ਲਹੂ ਵਿਚ ਲੈ ਕੇ ਹੀ ਪੈਦਾ ਹੁੰਦਾ ਹੈ ਡੰਡੀ। ਜਦੋਂ ਅਸੀਂ ਪਿੰਡ ਰਹਿੰਦੇ ਸੀ ਤਾਂ ਸਾਡੇ ਬਾਹਰ ਵਾਲ਼ੇ ਘਰ ਇਕ ਕਿਆਰਾ ਅਜਿਹਾ ਹੁੰਦਾ ਸੀ ਜਿਸ ਵਿਚ ਅਸੀਂ ਸਾਰੇ ਬੱਚੇ ਆਪਸ ਵਿਚ ਰਲ ਕੇ ਖੇਤੀ ਜਾਂ ਕਹਿ ਲਈਏ ਕਿ ਬਾਗਬਾਨੀ ਕਰਦੇ ਹੁੰਦੇ ਸਾਂ ਡੰਡੀ। ਸਕੂਲੋਂ ਵਾਪਸ ਆਉਂਦੇ ਹੀ ਅਸੀਂ ਪਹਿਲਾਂ ਉਨ੍ਹਾਂ ਬੂਟਿਆਂ ਨੂੰ ਦੇਖਣ ਜਾਣਾ ਕਿ ਉਨ੍ਹਾਂ ਉੱਤੇ ਕੋਈ ਫਲ ਜਾਂ ਫੁੱਲ ਲੱਗੇ ਜਾਂ ਨਹੀਂ ਡੰਡੀ। ਸਾਨੂੰ ਬੜੀ ਕਾਹਲੀ ਹੁੰਦੀ ਸੀ ਅਤੇ ਸਾਨੂੰ ਲੱਗਦਾ ਸੀ ਕਿ ਇਹ ਬੂਟੇ ਸਾਡੀ ਸੋਚ ਨਾਲੋਂ ਹੌਲੀ-ਹੌਲੀ ਵੱਡੇ ਹੋ ਰਹੇ ਹਨ ਡੰਡੀ। ਬਗੀਚਿਆਂ ਵਿਚ ਲੱਗਣ ਵਾਲੇ ਫਲ ਅਤੇ ਫੁੱਲ ਆਪਣੇ ਸਮੇਂ ਅਨੁਸਾਰ ਹੀ ਉਪਜਦੇ ਹਨ ਡੰਡੀ। ਉਨ੍ਹਾਂ ਨੇ ਉਦੋਂ ਹੀ ਪੱਕਣਾ ਹੈ ਜਦੋਂ ਪੱਕਣ ਦਾ ਸਮਾਂ ਆਇਆ ਅਤੇ ਇਸ ਪ੍ਰਕਿਰਿਆ ਨੂੰ ਅਸੀਂ ਆਪਣੀ ਲੋੜ ਵਾਸਤੇ ਤੇਜ਼ ਨਹੀਂ ਕਰ ਸਕਦੇ ਡੰਡੀ। ਪੱਕਣ ਦੀ ਪ੍ਰਕਿਰਿਆ ਉੱਤੇ ਪੌਦੇ ਅਤੇ ਕੁਦਰਤ ਦਾ ਇਖਤਿਆਰ ਹੁੰਦਾ ਹੈ ਨਾ ਕਿ ਸਾਡਾ ਡੰਡੀ। ਅਸਲ ਵਿਚ ਜ਼ਿੰਦਗੀ ਦੇ ਪੜਾਅ ਵੀ ਇਸੇ ਤਰ੍ਹਾਂ ਦੇ ਹੁੰਦੇ ਨੇ ਡੰਡੀ। ਬਿਨਾਂ ਸਹਾਰੇ ਤੁਰਨ ਤੋਂ ਸ਼ੁਰੂ ਹੋ ਕੇ ਬੋਲਣ ਪੈਨਸਿਲ ਨਾਲ ਕਾਟੇ ਮਾਰਨਾ ਸਾਈਕਲ ਚਲਾਉਣਾ ਕਾਲਜ ਵਿਚ ਸਟਾਰਟ। ਵੱਡੀਆਂ ਪੜ੍ਹਾਈਆਂ ਆਦਿ ਹਰ ਕੰਮ ਨੂੰ ਸਮਾਂ ਲੱਗਦਾ ਹੈ ਅਤੇ ਇਹ ਸਾਰੇ ਕੰਮ ਹੋਣ ਲਈ ਸਮੇਂ ਦੀ ਮੰਗ ਕਰਦੇ ਹਨ ਡੰਡੀ। ਤੁਸੀਂ ਜਿੰਨੀ ਮਰਜ਼ੀ ਕਾਹਲੀ ਕਰੋ ਪਰ ਤੁਸੀਂ ਪੰਜਵੀਂ ਜਾਂ ਦਸਵੀਂ ਤੋਂ ਬਾਅਦ ਰਾਤੋ-ਰਾਤ ਡਾਕਟਰ ਜਾਂ ਇੰਜੀਨੀਅਰ ਨਹੀਂ ਬਣ ਸਕਦੇ ਡੰਡੀ। ਸਿਰਫ਼ ਵੱਡੇ ਕੰਮਾਂ ਲਈ ਹੀ ਨਹੀਂ ਟ੍ਰੈਫਿਕ ਲਾਈਟਾਂ ਉੱਤੇ ਬਿਜਲੀ ਦਾ ਬਿੱਲ ਭਰਾਉਣ ਸਮੇਂ, ਬੱਸ ਚੜ੍ਹ ਕੇ ਕਿਤੇ ਜਾਣ ਸਮੇਂ, ਇਨ੍ਹਾਂ ਚੀਜ਼ਾਂ ਨੇ ਨਿਰਧਾਰਿਤ ਸਮਾਂ ਲਏ ਬਿਨਾਂ ਪੂਰਾ ਨਹੀਂ ਹੋਣਾ ਡੰਡੀ। ਸਬਰ ਅਤੇ ਸਹਿਣਸ਼ੀਲਤਾ ਬਿਨਾਂ ਤਾਂ ਸਾਡਾ ਕੋਈ ਵੀ ਦਿਨ ਪੂਰਾ ਜਾਂ ਸਹੀ ਨਹੀਂ ਲੰਘ ਸਕਦਾ ਅਤੇ ਇਹੀ ਸਿਧਾਂਤ ਦੂਜਿਆਂ ਪ੍ਰਤੀ ਸਾਡੇ ਵਤੀਰੇ ਅਤੇ ਉਨ੍ਹਾਂ ਦੀ ਸਾਡੇ ਲਈ ਪ੍ਰਤੀਕਿਰਿਆ ਉੱਤੇ ਵੀ ਬਰਾਬਰ ਲਾਗੂ ਹੁੰਦਾ ਹੈ ਡੰਡੀ। ਆਪਣੀ ਗੱਲ ਕਰਨ ਦਾ ਅਤੇ ਦੂਜਿਆਂ ਦੇ ਵਤੀਰੇ ਪ੍ਰਤੀ ਪ੍ਰਤੀਕਿਰਿਆ ਦੇਣ ਦਾ ਤਰੀਕਾ ਸਾਡੇ ਆਪਣੇ ਹੱਥ ਹੈ ਡੰਡੀ। ਇਸ ਲਈ ਜਦੋਂ ਤੁਸੀਂ ਕਿਸੇ ਅਜਿਹੇ ਵਿਅਕਤੀ ਨਾਲ ਗੱਲ ਕਰ ਰਹੇ ਹੋ ਜਿਸ ਦਾ ਵਰਤਾਓ ਤੁਹਾਨੂੰ ਪਸੰਦ ਨਹੀਂ ਤਾਂ ਉਸਨੂੰ ਬਦਲਣ ਦੀ ਕੋਸ਼ਿਸ਼ ਕਰਨ ਦੀ ਬਜਾਏ ਉਸ ਬਾਰੇ ਆਪਣੀ ਪ੍ਰਤੀਕਿਰਿਆ ਜਾਂ ਗੱਲਬਾਤ ਬਦਲਣ ਦੀ ਕੋਸ਼ਿਸ਼ ਕਰੋ ਡੰਡੀ। ਦੂਜਿਆਂ ਦਾ ਵਤੀਰਾ ਵੀ ਵਧੀਆ ਬਣਾਇਆ ਜਾ ਸਕਦਾ ਹੈ ਪਰ ਧੀਰਜ ਰੱਖੇ ਬਿਨਾਂ ਨਹੀਂ ਡੰਡੀ। ਉਨ੍ਹਾਂ ਨੂੰ ਸਮਾਂ ਦੇਣਾ ਪਵੇਗਾ ਡੰਡੀ। ਸਿਆਣਿਆਂ ਨੇ ਬਹੁਤ ਸਮਾਂ ਪਹਿਲਾਂ ਐਵੇਂ ਹੀ ਨਹੀਂ ਕਿਹਾ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ ਡੰਡੀ। ਕਿਸੇ ਰੁੱਖ ਉੱਤੇ ਫਲ ਛੇਤੀ ਲੱਗਦੇ ਨੇ ਅਤੇ ਕਿਸੇ ਉੱਤੇ ਲੇਟ। ਇਹੀ ਗੱਲ ਤੁਹਾਡੀ ਜ਼ਿੰਦਗੀ ਉੱਤੇ ਵੀ ਲਾਗੂ ਹੁੰਦੀ ਹੈ ਡੰਡੀ।